ਫਗਵਾੜਾ ਵਿਖੇ ਹੋਈ ਇੱਕ ਸੜਕ ਹਾਦਸੇ ਵਿੱਚ ਤਿੰਨ ਵਿਅਕਤੀਆਂ ਦੇ ਗੰਭੀਰ ਰੂਪ ਵਿੱਚ ਜ਼ਖਮੀ ਹੋਣ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਉਕਤ ਹਾਦਸਾ ਤੇਜ਼ ਰਫ਼ਤਾਰ ਮੋਟਰਸਾਈਕਲ ਅਤੇ ਆਟੋ ਵਿਚਕਾਰ ਹੋਈ ਟੱਕਰ ਹੋਣ ਕਾਰਨ ਵਾਪਰਿਆ ਹੈ। ਮੌਕੇ ਤੋਂ ਮਿਲੀ ਜਾਣਕਾਰੀ ਅਨੁਸਾਰ ਲਵਲੀ ਯੂਨੀਵਰਸਿਟੀ ਵਿੱਚ ਪੜ੍ਹਨ ਵਾਲੇ ਦੋ ਵਿਦਿਆਰਥੀ ਜਦੋਂ ਮੋਟਰਸਾਈਕਲ ਤੇ ਜਲੰਧਰ ਵਾਲੀ ਸਾਈਡ ਜਾ ਰਹੇ ਸਨ ਤਾਂ ਬਰਗਰ ਕਿੰਗ ਨਜ਼ਦੀਕ ਉਹਨਾਂ ਦੇ ਮੋਟਰਸਾਈਕਲ ਦੀ ਟੱਕਰ ਸਾਹਮਣੇ ਤੋਂ ਆ ਰਹੇ ਆਟੋ ਨਾਲ ਹੋ ਗਈ, ਜਿਸ ਵਿੱਚ ਜਿੱਥੇ ਮੋਟਰਸਾਈਕਲ ਸਵਾਰ ਦੋਨੋਂ ਨੌਜਵਾਨਾਂ ਸਮੇਤ ਆਟੋ ਚਾਲਕ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਜ਼ਖਮੀ ਹਾਲਤ ਵਿੱਚ ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਫਗਵਾੜਾ ਵਿਖੇ ਦਾਖਲ ਕਰਵਾਇਆ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਐਂਬੂਲੈਂਸ ਚਾਲਕ ਨੇ ਦੱਸਿਆ ਕਿ ਉਹਨਾਂ ਨੂੰ ਇਤਲਾਹ ਮਿਲੀ ਸੀ ਕਿ ਬਰਗਰ ਕਿੰਗ ਨਜ਼ਦੀਕ ਸਰਵਿਸ ਰੋਡ ਉੱਪਰ ਹਾਦਸਾ ਵਾਪਰਿਆ ਹੈ, ਜਿਸ ਤੋਂ ਬਾਅਦ ਉਹਨਾਂ ਮੌਕੇ ਤੇ ਪਹੁੰਚ ਕੇ ਜ਼ਖਮੀਆਂ ਨੂੰ ਹਸਪਤਾਲ ਵਿਖੇ ਪਹੁੰਚਾਇਆ।
ਮੇਰਾ ਨਾਮ ਸਰ ਇਸ਼ਾਨ ਖਜੂਰੀਆ ਹੈ, ਮੈਂ ਦਸ ਤੇਤੀ ਦਾ ਮੁਲਾਜ਼ਮ ਹਾਂ, ਠੀਕ ਹੈ, ਨੈਸ਼ਨਲ ਹਾਈਵੇ ਦਾ।
ਹੂੰ ਹੂੰ ਅੱਛਾ ਜੀ।
ਨੈਸ਼ਨਲ ਹਾਈਵੇ ਐਂਬੂਲੈਂਸ ਸਰਵਿਸ ਹੈ ਸਾਡੀ। ਜਿੱਦਾਂ ਵੀ ਐਨ ਐਚ ਫੋਰਟੀ ਫੋਰ 'ਤੇ ਕੋਈ ਵੀ ਐਕਸੀਡੈਂਟ ਹੁੰਦਾ, ਸਾਨੂੰ ਏਰੀਆ ਦਿੱਤਾ ਗਿਆ ਕਿ ਇੰਨਾ ਇੰਨਾ ਏਰੀਆ ਤੁਹਾਡਾ ਹੈ। ਇੱਥੇ ਸਾਨੂੰ ਕਾਲ ਆਉਂਦੀ ਹੈ, ਕੰਟਰੋਲ ਰੂਮ ਤੋਂ ਆਉਂਦੀ ਹੈ, ਆਪਣੀ ਇੱਕ ਸੌ ਬਾਰਾਂ ਦੀ ਪੈਟਰੋਲਿੰਗ ਵਾਲੀ ਹੁੰਦੀ ਹੈ, ਐਸ ਐਸ ਐਫ ਦੀ, ਉਹਨਾਂ ਦੀ ਕਾਲ ਆਈ ਕਿ ਬਰਗਰ ਕਿੰਗ ਦੇ ਮੂਹਰੇ ਐਕਸੀਡੈਂਟ ਹੋਇਆ ਵਾ ਥ੍ਰੀ ਵੀਲਰ ਦਾ ਅਤੇ ਐਫ ਜ਼ੈਡ ਮੋਟਰਸਾਈਕਲ ਦਾ, ਉਹਦੇ 'ਚ ਤਿੰਨ ਬੰਦੇ ਘਾਇਲ ਨੇ ਅਤੇ ਜਲਦੀ ਪਹੁੰਚੋ। ਆਹ ਸਾਨੂੰ ਉੱਥੋਂ ਚੱਕ ਕੇ ਲਿਆਂਦੇ।
ਇਹ ਮੋਟਰਸਾਈਕਲ ਤੇ ਆਟੋ ਦਾ ਹੋਇਆ?
Auto three wheeler.
Three wheeler.
ਹਾਂਜੀ, ਤਿੰਨ ਲੋਕ।
ਇਹ ਤਿੰਨ ਲੋਕ ਸੀ? ਪਤਾ ਲੱਗਾ ਵੀ ਕਾਰਨ ਹੋਣ ਦਾ ਐਕਸੀਡੈਂਟ ਦਾ ਕੋਈ ਸਾਹਮਣੇ?
ਦੱਸਿਆ ਤਾਂ ਇਹੀ ਗਿਆ ਕਿ ਇਹ ਇਹ ਬਾਈਕ ਵਾਲੇ ਥੋੜ੍ਹੇ ਰਫਤਾਰ ਸੀਗੇ।
ਹੂੰ ਹੂੰ ਇਹ ਪਤਾ ਲੱਗਾ ਕਿੱਥੇ ਰਹਿਣ ਵਾਲੇ ਆ?
ਇਹ ਤਾਂ ਇੱਥੇ ਸਟੂ ਲਵਲੀ ਦੇ ਸਟੂਡੈਂਟ ਨੇ ਜਾਂ ਪਿੱਛੋਂ ਆਂਧਰਾ ਪ੍ਰਦੇਸ਼ ਦੇ ਨੇ, ਲਾਅ ਗੇਟ ਰਹਿੰਦੇ ਨੇ।
ਹੂੰ ਇਹ ਓਕੇ।
ਤਿੰਨੇ ਹੀ ਆਂਧਰਾ ਪ੍ਰਦੇਸ਼ ਦੇ ਆ?
ਨਹੀਂ ਨਹੀਂ ਨਹੀਂ, ਇੱਕ ਤਾਂ ਆਟੋ ਵਾਲੇ ਲੋਕਲ ਹੀ ਨੇ, ਦੋ ਆਂਧਰਾ ਪ੍ਰਦੇਸ਼ ਦੇ।
ਹੂੰ ਹੂੰ ਕਿੱਦਾਂ ਲੱਗਦੀ ਸੀ ਕੰਡੀਸ਼ਨ ਬ੍ਰਦਰ?
ਕੰਡੀਸ਼ਨ ਤਾਂ ਇੱਕ ਦੀ ਤਾਂ ਆਟੋ ਵਾਲੇ ਦੀ ਲੱਤ ਫ੍ਰੈਕਚਰ ਹੈ, ਇੱਕ ਤਾਂ ਥੋੜ੍ਹਾ ਜਿਹਾ ਅਨਕੌਂਸ਼ੀਅਸ ਹੀ ਹੈ, ਇੱਕ ਦੀ ਥੋੜ੍ਹੀ ਨਿੱਕੀ ਮੁੱਕੀ ਚੋਟਾਂ ਨੇ।
ਹੂੰ ਹੂੰ
ਸਿਵਲ ਹਸਪਤਾਲ ਦੇ ਡਿਊਟੀ ਤੇ ਤੈਨਾਤ ਡਾਕਟਰਾਂ ਨੇ ਦੱਸਿਆ ਕਿ ਹਾਦਸੇ ਵਿੱਚ ਤਿੰਨ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋਣ ਤੋਂ ਬਾਅਦ ਹਸਪਤਾਲ ਵਿਖੇ ਆਏ ਹਨ, ਜਿੱਥੇ ਕਿ ਉਹਨਾਂ ਦਾ ਇਲਾਜ ਕੀਤਾ ਗਿਆ ਹੈ। ਉਹਨਾਂ ਦੱਸਿਆ ਤਿੰਨਾਂ ਜ਼ਖਮੀਆਂ ਦੀ ਹਾਲਤ ਫਿਲਹਾਲ ਖਤਰੇ ਤੋਂ ਬਾਹਰ ਹੈ। ਉਹਨਾਂ ਦੱਸਿਆ ਕਿ ਹਾਦਸੇ ਸੰਬੰਧੀ ਸੰਬੰਧਿਤ ਥਾਣੇ ਦੀ ਪੁਲਿਸ ਨੂੰ ਇਤਲਾਹ ਦੇ ਦਿੱਤੀ ਗਈ ਹੈ।
ਅੱਜ ਕਰੀਬਨ ਸਾਢੇ ਅੱਠ ਵਜੇ ਦੋ ਐਲ ਪੀ ਯੂ ਦੇ ਸਟੂਡੈਂਟ ਜੋ ਮੋਟਰਸਾਈਕਲ 'ਤੇ ਸੀ ਤੇ ਇੱਕ ਆਟੋ ਰਿਕਸ਼ਾ ਦੇ ਆਪਸ 'ਚ ਐਕਸੀਡੈਂਟ ਨਾਲ ਮੇਰੇ ਕੋਲ ਆਏ ਨੇ। ਇਹ ਸਰਵਿਸ ਲੇਨ ਜਲੰਧਰ ਤੋਂ ਅ, ਫਗਵਾੜੇ ਤੋਂ ਜਲੰਧਰ ਕਰੀਬ ਰੇ- ਅ, ਪੈਟਰੋਲ ਪੰਪ ਕੋਲ ਹੋਇਆ ਹੈ। ਇਹਨਾਂ ਦੀ ਅ, ਜਿਹੜੀ ਹੈ ਫਸਟ ਏਡ ਦੇ ਕੇ ਜਿਹੜੀ ਹੈਗੀ ਹੈ ਪੁਲਿਸ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ।
ਕੰਡੀਸ਼ਨ ਕਿੱਦਾਂ ਲੱਗਦੀ ਜੀ?
ਕੰਡੀਸ਼ਨ ਇੱਕ ਦੀ ਥੋੜ੍ਹੀ ਜਿਹੀ ਸਟੂਡੈਂਟ ਦੀ ਠੀਕ ਠੀਕ ਨਹੀਂ ਲੱਗ ਰਹੀ, ਉਹਨੂੰ ਰੈਫਰ ਕਰਾਂਗੇ ਸਪੈਸ਼ਲਿਸਟ ਦੀ ਮਾਹਿਰ ਰਾਏ।
ਤੇ ਜਿਹੜਾ ਬੰਦਾ ਇੱਥੇ ਲੋਕਲ ਫਗਵਾੜੇ ਦਾ ਆ, ਉਹਦੀ ਕੰਡੀਸ਼ਨ ਕਿੱਦਾਂ?
ਉਹ ਠੀਕ ਹੈ, ਬਟ ਉਹਦੇ ਫ੍ਰੈਕਚਰ ਲੱਗਦਾ ਹੈ ਪੈਰ ਦਾ। ਉਹ ਜੋ ਜਿਹੜੇ ਇਲਾਜ ਹੈ ਦੇਖਦੇ ਹਾਂ, ਇਨਵੈਸਟੀਗੇਸ਼ਨ ਕਰਾਂਗੇ, ਦੇਖਦੇ ਹਾਂ।
ਜਿਹੜਾ ਉਹ ਜਿੱਥੇ ਦਾ, ਉਹ ਕਿੱਥੇ ਪਤਾ ਲੱਗਾ ਕਿੱਥੇ ਰਹਿਣ ਵਾਲਾ?
ਰਹਿਣ ਵਾਲਾ ਉਹ ਲੋਕਲ ਹੀ ਹੈ। ਦੋ ਸਟੂਡੈਂਟ ਲਵਲੀ ਦੇ ਨੇੜੇ ਕੋਈ ਕਿਸੇ ਪੀਜੀ ਦੇ ਨੇ ਤੇ ਉਹ ਲੋਕਲ ਹੈ ਗੋਬਿੰਦਪੁਰ।